ਸਰ ਅਜੇ ਚੈਕਿੰਗ ਕੀਤੀ ਗਈ ਹੈ ਜੀ ਤੇ ਹਰਮਨ ਜੋਗ ਡੀਜੀਪੀ ਪੰਜਾਬ ਦੇ ਦਿਸ਼ਾ ਨਿਰਦੇਸ਼ੇਟ ਜਿਹੜਾ ਆਉਣ ਵਾਲੇ 72 ਘੰਟਿਆਂ ਲਈ ਆਪਰੇਸ਼ਨ ਪ੍ਰਹਾਰ 2 ਚਲਾਇਆ ਜਾ ਰਿਹਾ ਆਪਰੇਸ਼ਨ ਪ੍ਰਹਾਰ 1 ਵੇਲੇ ਵੀ ਪਟਿਆਲਾ ਪੁਲਿਸ ਨੂੰ ਵੱਡੀ ਕਾਮਯਾਬੀ ਹਾਸਲ ਹੋਈ ਸੀ 150 ਤੋਂ ਜ਼ਿਆਦਾ ਵੌਂਟਡ ਕ੍ਰਾਈਮਨਲਸ ਤੇ ਗੈਂਗਸਟਰਸ ਤੇ ਉਹਨਾਂ ਦੇ ਐਸੋਸੀਏਟਸ ਜਿਹੜੇ ਆ ਉਹ ਸੀ ਆਪਰੇਸ਼ਨ ਪ੍ਰਹਾਰ 1 ਵੇਲੇ ਵੀ ਅਰੈਸਟ ਕੀਤੇ ਸੀ ਤੇ অপারেশন प्रहार 2 ਵੇਲੇ ਵੀ ਵਾਂਟਡ ਕ੍ਰਿਮੀਨਲਸ ਪ੍ਰੋਕਲੇਮਡ ਆਫੈਂਡਰਸ ਗੈਂਗਸਟਰਸ ਤੇ ਉਹਨਾਂ ਦੇ ਐਸੋਸੀਏਟਸ ਤੇ ਪੂਰੀ ਸਖਤਾਈ ਕੀਤੀ ਜਾਊਗੀ ਵਿਜੀਬਲ ਪੁਲਿਸਿੰਗ ਨੂੰ ਪ੍ਰਮੋਟ ਕਰਦੇ ਹੋਏ ਇੰਟਰ ਸਟੇਟ ਇੰਟਰ ਡਿਸਟ੍ਰਿਕਟ ਨਾਕਾਬੰਦੀ ਸ਼ਾਮ ਨੂੰ ਸਿਟੀ ਸੀਲਿੰਗ ਤੇ ਦਿਨ ਵੇਲੇ ਫਲੈਗ ਮਾਰਚਸ ਕੌਨਫੀਡੈਂਸ ਬਿਲਡਿੰਗ ਐਕਸਰਸਾਈਜ਼ਸ ਵੀ ਕੀਤੀਆਂ ਜਾਣਗੀਆਂ ਤੇ ਗੈਂਗਸਟਰਾਂ ਨੂੰ ਉਹਨਾਂ ਦੇ ਸਾਥੀਆਂ ਨੂੰ ਤੇ ਕ੍ਰਿਮੀਨਲਸ ਨੂੰ ਸਖਤ ਸੁਨੇਹਾ ਆ ਕਿ ਕਾਨੂੰਨ ਪੂਰੀ ਸਖਾਈ ਨਾਲ ਆਪਣਾ ਕੰਮ ਕਰੂਗਾ ਤੇ ਅਸੀਂ ਜਬਤ ਅਨੁਸਾਰ ਕਾਰਵਾਈ ਅਮਲ ਚ ਲਿਆ ਕੇ ਜਿਹੜੇ ਆ ਵਾਂਟਡ ਕ੍ਰਿਮੀਨਲਸ ਉਹਨਾਂ ਨੂੰ ਅਰੈਸਟ ਕਰਾਂਗੇ ਸਰ ਕਿੰਨੇ ਘੰਟੇ ਦਾ ਇਹ ਪ੍ਰੋਸੈਸ ਚੱਲੇਗਾ ਤੇ ਕਿੰਨੇ ਪੁਲਿਸ ਅਧਿਕਾਰੀ ਦੇ ਵਿੱਚ ਦੇਖੋ ਜੀ ਇਹ 72 ਘੰਟੇ ਆਣ ਵਾਲੇ ਮਤਲਬ ਅੱਜ ਕੱਲ ਤੇ ਪਰਸੋਂ ਤਿੰਨ ਦਿਨ ਇਹ ਪ੍ਰੋਸੈਸ ਲਗਾਤਾਰ ਚੱਲੂਗਾ ਤੇ ਜੇ ਪਟਿਆਲਾ ਪੁਲਿਸ ਦੀ ਗੱਲ ਕਰੀਏ ਤੇ 1500 ਤੋਂ ਵੱਧ ਮੁਲਾਜ਼ਮ ਜਿਹੜੇ ਆ ਉਹ ਇਸ ਐਕਸਰਸਾਈਜ਼ ਨੂੰ ਅੰਜਾਮ ਦੇਣਗੇ ਤੇ ਸਵੇਰੇ 5 ਵਜੇ ਤੋਂ ਹੀ ਸਾਡੀਆਂ ਟੀਮਾਂ ਲੱਗੀਆਂ ਹੋਈਆਂ ਤੇ ਹੁਣ ਤੱਕ ਅਸੀਂ ਅਰਾਊਂਡ 45 ਜਿਹੜੇ ਆ ਵਾਂਟਡ ਕ੍ਰਾਈਮਨਲਸ ਨੇ ਉਹਨਾਂ ਨੂੰ ਅਰੈਸਟ ਕਰ ਚੁੱਕੇ ਹਾਂ ਇੱਥੇ ਤੁਹਾਡੇ ਰਾਹੀਂ ਮੈਂ ਇੱਕ ਅਪੀਲ ਹੋਰ ਕਰਨਾ ਚਾਹਾਂਗਾ ਕਿ ਕਿਸੇ ਪ੍ਰਕਾਰ ਦੀ ਵੀ ਕੋਈ ਫਾਲਸ ਜਿਹੜੀਆਂ ਰਿਯੂਮਰਸ ਸੋਸ਼ਲ ਮੀਡੀਆ ਤੇ ਚਲਦੀਆਂ ਨੇ ਉਹਨਾਂ ਨੂੰ ਬਿਲਕੁਲ ਸੱਚ ਨਾ ਸਮਝਿਆ ਜਾਵੇ ਤੇ ਫਾਲਸ ਰਿਯੂਮਰਸ ਨੂੰ ਇੱਕ ਵਾਰੀ ਪੁਲਿਸ ਕੰਟਰੋਲ ਰੂਮ ਤੋਂ ਵੈਰੀਫਾਈ ਜਿਹੜਾ ਆ ਜਰੂਰ ਕੀਤਾ ਜਾਵੇ ਸਰ ਇੱਕ ਦਿਨ ਰਾਤ ਤੋਂ ਚੈਕਿੰਗ ਚੱਲ ਰਹੀ ਹੈ ਕਿੱਥੇ ਕਿੱਥੇ ਹੋਈਆਂ ਸੀ ਉਹਦੇ ਉੱਤੇ ਬਾਰੇ ਵੀ ਜਾਣਕਾਰੀ ਦਿਓ ਦੇਖੋ ਜੀ ਹਰੇਕ ਥਾਣੇ ਨੇ ਆਪਣੀ ਦੋ ਤੋਂ ਤਿੰਨ ਪਾਰਟੀਆਂ ਜੜੀਆਂ ਨੇ ਉਹ ਜਿਹੜੇ ਕ੍ਰਿਮੀਨਲ ਹੌਟਸਪੌਟਸ ਨੇ ਜਿੱਥੇ ਕ੍ਰਿਮੀਨਲਸ ਦੀ ਰਹਿਸ਼ਾਨੇ ਜਾਂ ਜਿੱਥੇ ਉਹਨਾਂ ਦੀ ਮੂਵਮੈਂਟ ਨਜ਼ਰ ਆਈ ਹੈ ਕਿਉਂਕਿ ਅਸੀਂ ਆਪਰੇਸ਼ਨ ਸ਼ੁਰੂ ਕਰਨ ਤੋਂ ਪਹਿਲਾਂ ਵੀ ਆਪਣੀ ਟੈਕਨੀਕਲ ਤੇ ਹਿਊਮਨ ਇੰਟੈਲੀਜੈਂਸ ਜਿਹੜੀ ਆ ਉਹਨੂੰ ਡਿਵੈਲਪ ਕਰ ਲੈਨੇ ਤਾਂ ਕਿ ਵਾਰਦਾਤ ਨੂੰ ਅੰਜਾਮ ਦੇ ਕੇ ਕੋਈ ਵੀ ਕ੍ਰਿਮਨਲ ਜਿਹੜਾ ਆ ਉਹ ਬਚ ਨਹੀਂ ਸਕੂਗਾ ਤੇ ਜਾਪਤ ਅਨੁਸਾਰ ਸਖਤ ਕਾਰਵਾਈ ਜਿਹੜੀ ਆ ਉਹ ਵਾਂਟਡ ਕ੍ਰਿਮਨਲਸ ਦੇ ਖਿਲਾਫ ਕੀਤੀ ਜਾਊਗੀ ਸਰ ਜੀ ਵੀ ਇਹ ਵਿਦਿਆਰਥੀਆਂ ਦੇ ਹੋਸਟਲਾਂ ਦੇ ਵਿੱਚ ਨਸ਼ਾ ਸਪਲਾਈ ਹੋ ਰਿਹਾ ਇਸ ਤਰੀਕੇ ਦੀ ਸਚ ਜਾਗਰੂਕੀ ਕੀ ਹੋਸਟਲਸ ਨੂੰ ਵੀ ਚੈੱਕ ਕੀਤਾ ਜਾ ਰਿਹਾ ਬੀਜੀਸ ਨੂੰ ਚੈੱਕ ਦੇਖੋ ਇਹ ਵੀ ਅਸੀਂ ਲਗਾਤਾਰ ਕਰਦੇ ਰਹਿੰਨੇ ਆ ਜਿਹੜੇ ਵੀ ਪੀਜੀਸ ਬਣੇ ਆ ਜਿੱਥੇ ਬਿਨਾਂ ਵੈਰੀਫਿਕੇਸ਼ਨ ਤੋਂ ਟੈਨੈਂਟਸ ਨੂੰ ਰੱਖਿਆ ਜਾਂਦਾ ਉਹ ਸਾਰੇ ਪੀਜੀ ਓਨਰਸ ਨੂੰ ਵੀ ਵੈਰੀ ਅਪੀਲ ਆ ਕਿ ਜਦੋਂ ਵੀ ਤੁਸੀਂ ਆਪਣੀ ਕਿਸੇ ਨੂੰ ਰੈਂਟਡ ਅਕਮੋਡੇਸ਼ਨ ਦੇਣੀ ਹੈ ਤੇ ਉਹਦੀ ਪ੍ਰੋਪਰ ਉਹਦੇ ਡਾਕੂਮੈਂਟਸ ਲੈ ਕੇ ਉਹਦੀ ਇਤਲਾਹ ਜਿਹੜੀ ਹੈ ਲੋਕਲ ਪੁਲਿਸ ਨੂੰ ਦਿੱਤੀ ਜਾਵੇ ਐਸੀ ਆਊਟਸਕਰਡਸ 'ਚ ਜਿਹੜੀਆਂ ਕਲੋਨੀਆਂ ਬਣੀਆਂ ਨੇ ਉਹ ਵੀ ਚੈੱਕ ਕਰਦੇ ਹਾਂ ਤੇ ਹੋਸਟਲਸ ਵੀ ਅਸੀਂ ਲਗਾਤਾਰ ਚੈੱਕ ਕਰਦੇ ਹਾਂ ਸ੍ਰੀ ਕਾਸਲਾ ਲਾਇਸੈਂਸਿੰਗ ਦੈਟ ਇਫ ਬੀ ਕੈਰੇਜ ਨੂੰ ਕਿਹਦੀ ਜਾਰੀ ਹੋ ਰਿਹਾ ਲਾਇਸੈਂਸ ਇਹਨੇ ਕਰਾਉਣੇ ਚਾਹੀਦੇ ਨੇ ਦੇਖੋ ਪਿਤੇ ਸਮੇਂ 290 ਤੋਂ ਵੱਧ ਪ੍ਰੋਪੋਸ਼ਨਲਾਂ ਜਿਹੜੀਆਂ ਜਿਨ੍ਹਾਂ ਦਾ ਅਸਲਾ ਬਣਿਆ ਹੋਇਆ ਸੀ ਤੋਂ ਉਸ ਤੋਂ ਬਾਅਦ ਉਹ ਕਿਸੇ ਵਾਰਦਾਤ 'ਚ ਸ਼ਾਮਲ ਹੋਈ ਹੈ ਉਹਦੇ ਸਾਡੇ ਪ੍ਰੋਪੋਜ਼ਲ ਤਿਆਰ ਹੋ ਰਹੇ ਨੇ ਮੈਨੂੰ ਉਮੀਦ ਆ ਚੰਗਾ ਨਹੀਂ ਚੀ ਅਸੀਂ 300 ਤੋਂ ਜ਼ਿਆਦਾ ਜੜੇ ਹੈ ਅਸਲਾ ਲਾਇਸੈਂਸ ਸਸਪੈਂਡ ਕਰਾਉਣਾ ਹੈ